ਲੋ ਜੀ, ਅੱਜ ਫੇਰ ਤੁਹਾਨੂੰ ਦਿਖਾ ਰਹੇ ਹਾਂ ਸਟੈਲਕੋ ਕੋਲ, ਜਿੱਥੇ ਸੀਵਰੇਜ ਦੇ ਪਾਣੀ ਖੜ੍ਹਨ ਕਾਰਨ ਬਹੁਤ ਜ਼ਿਆਦਾ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ, ਮੋਟਰਸਾਈਕਲ ਵਗੈਰਾ ਡਿੱਗਦੇ ਸੀ, ਗੱਡੀਆਂ ਨੂੰ ਨੁਕਸਾਨ ਪਹੁੰਚਦਾ ਸੀ। ਉਹ ਸਥਾਨ ਤੁਹਾਨੂੰ ਦਿਖਾ ਰਹੇ ਹਾਂ। ਚਲੋ ਇਹ ਚੰਗੀ ਗੱਲ ਹੈ ਕਿ ਇੱਥੇ ਪਾਣੀ ਹੁਣ ਨਹੀਂ ਖੜਾ, ਸੀਵਰੇਜ ਦੀ ਚਲੋ ਮੰਨ ਲੈ ਸਕਦੇ ਹਾਂ ਕਿ ਆਪਾਂ ਸਫਾਈ ਹੋ ਚੁੱਕੀ ਆ, ਕਿ ਸਫਾਈ ਕਰ ਦਿੱਤੀ ਹੈ, ਸ਼ਾਇਦ ਦੁਬਾਰਾ ਇੱਥੇ ਪਾਣੀ ਨਾ ਆਏ ਖੜੇ, ਇਹ ਆਪਾਂ ਕਹਿ ਸਕਦੇ ਹਾਂ। ਪਰ ਜਿਹੜੀ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਉਹ ਸਾਹਮਣੇ ਜਿਹੜੀ ਲੌਕ ਟਾਇਲ ਪਈ ਹੈ, ਜਿਹੜੀ ਲਗਾਉਣ ਦੀ ਖਾਤਰ ਇੱਥੇ ਆਈ ਸੀ, ਇਹ ਮੰਨ ਕੇ ਚੱਲੋ 7 ਤਰੀਕ ਤੋਂ ਲਗਾਤਾਰ ਇੱਥੇ ਮਤਲਬ ਪਈਆਂ ਨੇ। ਅੱਜ 23 ਤਰੀਕ ਹੋ ਗਈ, ਦੇਖ ਲਓ ਕਿੰਨੇ ਦਿਨ ਹੋ ਚੁੱਕੇ ਨੇ ਕਿ 7 ਤਰੀਕ ਤੋਂ ਹੀ ਜਿਹੜੀਆਂ ਲੌਕ ਟਾਈਲਾਂ ਇਹ ਉਸੇ ਤੇ ਉਸੇ ਤਰ੍ਹਾਂ ਹੀ ਇੱਥੇ ਪਈਆਂ ਨੇ। ਇਹ ਐਂ ਧਰੀਆਂ ਜਾਣਗੀਆਂ ਜਾਂ ਹੋਰ ਮਿੱਟੀ ਮਿੱਟੀ ਬਰੇਤੀ ਵਿਛਾ ਕੇ ਚੰਗੀ ਤਰ੍ਹਾਂ ਕੰਮ ਇਹਦਾ ਕੀਤਾ ਜਾਊਗਾ, ਉਹ ਜਦੋਂ ਕੰਮ ਹੋਊਗਾ ਉਦੋਂ ਪਤਾ ਲੱਗੂਗਾ। ਬਾਕੀ ਆ ਦੇਖੋ, ਹੁਣ ਵੀ ਇੱਥੇ ਦੇਖ ਸਕਦੇ ਹੋ ਤੁਸੀਂ, ਗੱਡੀਆਂ ਮੋਟਰਸਾਈਕਲ ਲੰਘਦੇ ਨੇ, ਰੋੜੀ ਬਜਰੀ ਸਾਰੀ ਆਹ ਖਿਲਰੀ ਵੀ ਹੈ ਇੱਥੇ। ਮੋਟਰਸਾਈਕਲ ਹਜੇ ਵੀ ਤਿਲਸਣ ਦਾ ਡਰ ਆ ਜਿਹੜਾ ਇੱਥੇ ਹਮੇਸ਼ਾ ਉਹ ਬਣਿਆ ਰਹਿੰਦਾ ਹੈ। ਡਿੱਗਦੇ ਵੀ ਨੇ, ਇਹ ਨਹੀਂ ਹੋ ਸਕਦਾ ਕਿ ਨਾ ਡਿੱਗਦੇ ਹੋਣ। ਦਿਨ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਵਾਰੀ ਮੋਟਰਸਾਈਕਲ ਆ ਜਿਹੜੇ ਉਹ ਉੱਥੋਂ ਡਿੱਗਦੇ ਹੀ ਡਿੱਗਦੇ ਨੇ। ਇਸ ਦੀ ਜਾਣਕਾਰੀ ਲਈ ਮੈਂ ਫੋਨ ਵੀ ਲਗਾਇਆ ਸੀ, ਨਗਰ ਕੌਂਸਲ ਦੇ ਪ੍ਰਧਾਨ ਨੇ ਜੋ ਰੌਬੀ ਬਰਾੜ ਜੀ, ਉਹਨਾਂ ਨੂੰ ਮੈਂ ਫੋਨ ਲਾਇਆ ਸੀ। ਜਦੋਂ ਮੈਂ ਆਪਦਾ ਨਾਂ ਦੱਸਿਆ, ਉਹਨਾਂ ਨੇ ਨਾਲ ਦੀ ਨਾਲ ਫੋਨ ਕੱਟ ਦਿੱਤਾ। ਮੈਂ ਦੂਰੀ ਵਾਰ ਵੀ ਕਾਲ ਕੀਤੀ, ਉਹਨਾਂ ਨੇ ਚੱਕਿਆ ਨਹੀਂ। ਯਾਦ ਦਿਲਾ ਦਈਏ ਕਿ 7 ਸਤੰਬਰ ਦੀ ਉਹਨਾਂ ਦੀ ਫੇਸਬੁੱਕ ਜਿਹੜਾ ਅਕਾਊਂਟ ਹੈ, ਉਸ ਤੇ ਵੀਡੀਓ ਪਾਈ ਹੋਈ ਹੈ, ਜਿਸ ਦੇ ਵਿੱਚ ਖੁਦ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਨੇ ਰੌਬੀ ਬਰਾੜ ਜੀ, ਉਹ ਇੱਥੇ ਖੜੇ ਨੇ ਔਰ ਦੂਜੇ ਵਾਰਡ ਨੰਬਰ 13 ਤੋਂ ਜਿਹੜੇ ਐਮਸੀ ਨੇ ਗੁਰਭਜਨ ਸਿੰਘ ਢਿੱਲੋਂ ਜੀ, ਉਹ ਇੱਥੇ ਖੜੇ ਨੇ, ਜਸਪਾਲ ਸਿੰਘ ਜੱਸੂ ਜੀ ਇੱਥੇ ਖੜੇ ਨੇ ਔਰ ਜੋ ਵੀਡੀਓ ਬਣਾ ਰਹੇ ਸੀ ਉਹ ਵੀ ਐਮਸੀ ਸੂਰਜ ਰਜੋੜਾ ਜੀ, ਉਹ ਵੀ ਇੱਥੇ ਖੜੇ ਸੀਗੇ। ਤਾਂ ਬਹੁਤ ਸਾਰੀਆਂ ਗੱਲਾਂ ਕਹੀਆਂ ਗਈਆਂ ਕਿ ਸਿਆਸੀ ਰੋਟੀਆਂ ਨਾ ਸੇਕੋ, ਹੋਰ ਨਾ ਕਰੋ, ਬਹੁਤ ਕੁਝ ਯਾਨੀ ਕਿ ਕਿਹਾ ਗਿਆ। ਪਰ ਇਹ ਕੰਮ ਕਦੋਂ ਤੱਕ ਸਟਾਰਟ ਹੋ ਸਕਦਾ, ਸ਼ੁਰੂ ਹੋਊਗਾ, ਇਸ ਦੀ ਜਾਣਕਾਰੀ ਲਈ ਫੋਨ ਲਾਇਆ ਸੀ, ਪਰ ਉਹਨਾਂ ਨੇ ਫੋਨ ਜਿਹੜਾ ਚੱਕਣਾ ਨਹੀਂ ਸਮਝਿਆ, ਬਸ ਉਹ ਕੱਟ ਦਿੱਤਾ ਫੋਨ ਕਿ ਹੋਰ ਗਲਤ ਸਵਾਲ ਪੁੱਛਣਗੇ। ਪਹਿਲੀ ਗੱਲ ਤਾਂ ਇਹ ਆ ਕਿ ਜਵਾਬ ਦੇਣ ਦਾ ਉਹਨਾਂ ਦਾ ਹੱਕ ਬਣਦਾ ਹੈ। ਇੱਕ ਨਾਗਰਿਕ ਹੋਣ ਦੇ ਨਾਤੇ ਵੀ ਫੋਨ ਲਾ ਸਕਦਾ, ਕੋਈ ਵੀ ਗੱਲ ਕਰ ਸਕਦਾ, ਉਹਨਾਂ ਦਾ ਹੱਕ ਬਣਦਾ ਜਵਾਬ ਦੇਣ ਦਾ ਇਸਦਾ। ਤਾਂ ਹੁਣ ਆਹ ਦੇਖ ਲਓ ਕੀ ਹਾਲ ਇੱਥੋਂ ਦਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਹੋਰ ਕਿੰਨਾ ਸਮਾਂ ਇਹ ਜਿਹੜੀਆਂ ਲੌਕ ਟਾਈਲਾਂ ਇੱਥੇ ਪਈਆਂ ਰਹਿਣਗੀਆਂ ਜਾਂ ਇੱਥੋਂ ਗਾਇਬ ਹੋ ਜਾਣਗੀਆਂ ਕਿਤੇ ਪਾਸੇ ਜਾਂ ਲੱਗ ਜਾਣਗੀਆਂ, ਉਹ ਸਮਾਂ ਦੱਸੂਗਾ ਆਉਣ ਵਾਲਾ। ਬਾਕੀ ਜਿਹੜੇ ਜਿਹੜੇ ਲੋਕਾਂ ਨੂੰ ਉੱਥੋਂ ਦਿੱਕਤ ਆਉਂਦੀ ਹੈ, ਲੰਘਦੇ ਨੇ ਹਜ਼ਾਰਾਂ ਹੀ ਮੋਟਰਸਾਈਕਲ, ਗੱਡੀਆਂ, ਟਰੱਕ ਵੱਡੇ, ਸਾਰੇ ਇੱਥੋਂ ਵੱਡੀਆਂ ਵੱਡੀਆਂ ਗੱਡੀਆਂ, ਵਾਹਨ ਲੰਘਦੇ ਨੇ। ਸੋ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਜਿਹੜੇ ਤੁਹਾਡੇ, ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਆ, ਜਿਹੜੇ ਤੁਹਾਡੇ ਆਪਣੇ ਵਿਚਾਰ ਨੇ ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਦਿਆ ਕਰੋ।